ਅੱਜ ਆਪਣਾ ਟਰੈਵਲ ਆ 100 ਕਿਲੋਮੀਟਰ, ਯਾਨੀ ਕਿ 100 ਪਲੱਸ ਹੀ ਆ। ਆਪਾਂ ਜਾਣਾ ਆ ਅੰਮ੍ਰਿਤਸਰ ਸਾਹਿਬ, ਯਾਨੀ ਕਿ ਸ਼੍ਰੀ ਦਰਬਾਰ ਸਾਹਿਬ। ਤੇ ਹੁਣ ਮੈਂ ਘਰੋਂ ਨਿਕਲ ਚੁੱਕਿਆ ਆ। ਮੈਂ ਨਿਕਲਿਆ ਸੀ ਘਰੋਂ 5:15 ਦੇ ਕਰੀਬ ਤੇ ਹੁਣ ਵੱਜਣ ਵਾਲੇ ਆ 6 ਤੇ ਆਪਾਂ ਥੋੜਾ ਕੋਈ 8-10 ਕਿਲੋਮੀਟਰ ਕਰ ਲਿਆ ਆ। ਤੇ ਸਵੇਰੇ ਛੇਤੀ ਨਿਕਲਣ ਦਾ ਮੇਰਾ ਕਾਰਨ ਇਹ ਹੁੰਦਾ ਆ ਕਿ ਜੇ ਆਪਾਂ ਘਰੇ ਤਿੱਤ ਵਤਾਰੇ ਕਰਦੇ ਰਹਿੰਦੇ ਆ, ਟਾਈਮ ਪਾਸ ਕਰਦੇ ਰਹਿੰਦੇ ਆ, ਜਾਂ ਆਪਾਂ ਕਹਿੰਦੇ ਆ ਕਿ ਇੱਕਦਮ ਲੋ ਹੋਊਗੀ ਫਿਰ ਜਾਵਾਂਗੇ, ਫਿਰ ਨਾ ਬੰਦੇ ਦਾ ਮਾਈਂਡ ਬਦਲ ਸਕਦਾ ਆ, ਮੈਨੂੰ ਇੱਦਾਂ ਲੱਗਦਾ ਆ। ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਆ, ਫਿਰ ਬੰਦਾ ਉਸ ਹਿਸਾਬ ਨਾਲ ਨਹੀਂ ਤੁਰ ਪਾਉਂਦਾ। ਜਾਂ ਇਸ ਕਰਕੇ ਮੇਰਾ ਹੁੰਦਾ ਹੈ ਕਿ ਆਪਾਂ ਸਵੇਰੇ ਉੱਠ ਕੇ ਜਦੋਂ ਛੇਤੀ ਘਰੋਂ ਇੱਕ ਵਾਰੀ ਨਿਕਲ ਪੈਂਦੇ ਆ, ਫਿਰ ਬੰਦਾ ਹੌਲੀ ਹੌਲੀ ਤੁਰਿਆ ਰਹਿੰਦਾ ਆ। ਤੇ ਹੁਣ ਆਪਾਂ 8-10 ਕਿਲੋਮੀਟਰ ਕਰ ਚੁੱਕੇ ਹਾਂ ਤੇ ਹੁਣ ਆਪਾਂ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ। ਇੱਥੇ ਮੇਨ ਜਿਹੜਾ ਹਾਈਵੇ ਆ, ਮੈਂ ਉਹਦੇ ਤੇ ਸ਼ੁਰੂ ਕਰਨ ਲੱਗਾ ਆ ਫਗਵਾੜੇ ਤੋਂ। ਤੇ ਚਲੋ ਚੱਲਦੇ ਹਾਂ। ਆਹ ਸਾਈਕਲ ਦਿਖਾਉਂਦਾ ਮੈਂ ਆਪਣਾ। ਇਹ ਆਪਣਾ ਸਾਈਕਲ ਖੜਾ ਆ, ਥੋੜ੍ਹੀ ਜਿਹੀ ਇਹ 'ਚ ਦਿੱਕਤ ਆ, ਉਹ ਆ ਕੇ ਰਿਪੇਅਰ ਕਰਾਉਂਗਾ ਮੈਂ। ਤੇ ਆਪਣਾ ਬੈਗ ਆ, ਉਹ 'ਚ ਪਾਣੀ ਦੀ ਬੋਤਲ ਆ, ਕੱਪੜੇ ਆ ਥੋੜ੍ਹੇ ਜਿਹੇ ਤੇ ਬਾਕੀ ਮਾੜਾ ਮੋਟਾ ਸਮਾਨ ਆ। ਆਹ ਇੱਧਰ ਇੱਕ ਪੈਟਰੋਲ ਪੰਪ ਆ, ਮੈਨੂੰ ਲੱਗਦਾ ਬੰਦ ਆ ਇਹ, ਇੱਥੇ ਕੋਈ ਦਿਖਿਆ ਨਹੀਂ ਮੈਨੂੰ। ਇੰਡੀਅਨ ਆਇਲ ਦਾ ਆ। ਆ ਜਾਓ। ਤੇ ਮੈਂ ਬੈਠਾ ਆ ਇੱਧਰ ਪੁਲ ਦੇ ਪਰਲੇ ਪਾਸੇ। ਇਹ ਆ ਇੱਧਰ ਉੱਤੋਂ ਦੀ ਹੁਣ ਲੰਘ ਕੇ ਆਪਾਂ ਜਾਣਾ ਆ। ਆਹ ਰੋਡ ਆ ਤਾਂ ਨਹੀਂ। ਚਲੋ ਆਪਾਂ ਸ਼ੁਰੂ ਕਰਦੇ ਹਾਂ ਤੇ ਚਲੋ ਫਿਰ। ਡਾਕੂਮੈਂਟਰੀ ਸੀਰੀਜ਼ ਆ, ਡਾਕੂਮੈਂਟਰੀ। ਹੁਣ ਆਪਾਂ ਆ ਫਗਵਾੜੇ ਜਲੰਧਰ ਰੋਡ ਦੇ ਉੱਤੇ ਤੇ 344 ਵਾਲਾ ਆ ਇਹ ਮੇਨ ਹਾਈਵੇ। ਅੱਗੇ ਇਸ ਪਿੰਡ ਦੇ ਨਾਮ ਦਾ ਬੋਰਡ ਲੱਗਾ, ਪਿੰਡ ਦਾ ਨਾਮ ਆ ਮਹਿਟਾ। ਪਿੱਛੇ ਇੱਕ ਖੰਗੂੜਾ ਵੀ ਲੰਘ ਕੇ ਗਿਆ ਪਿੰਡ। ਪਿੰਡਾਂ ਦੇ ਨਾਮ ਬਹੁਤ ਫੈਸੀਨੇਟ ਕਰਦੇ ਮੈਨੂੰ। ਸਵੇਰ ਦਾ ਸਮਾਂ ਆ, 6 ਵਜੇ ਆ ਤੇ ਹੁਣ ਇਸ ਟਾਈਮ ਬੰਦੇ ਸੈਰਾਂ ਸੁਰਾਂ ਕਰਦੇ ਪਏ ਆ, ਸੈਰਾਂ ਵਾਕ ਤੁਰੇ ਜਾਂਦੇ।
ਜਲੰਧਰ ਇੱਥੇ 12 ਕਿਲੋਮੀਟਰ ਆ, ਕਰਤਾਰਪੁਰ 27 ਤੇ ਬਿਆਸ ਆ 53। ਇਹ ਆ ਰੋਡ।
ਇੱਧਰ ਆ ਚੜ੍ਹਦਾ ਸੂਰਜ। ਚੜ੍ਹਦਾ ਸੂਰਜ ਕੀ ਕਹਿੰਦਾ? ਕਹਿੰਦਾ ਆ ਕਿ ਤੂੰ ਜਲੰਧਰ ਪਹੁੰਚਣ ਵਾਲਾ ਆ। ਇਹ ਆ ਗਿਆ ਰਾਮਾ ਮੰਡੀ। ਚੜ੍ਹ ਗਿਆ ਸੂਰਜ, ਪੱਤੇ ਦੱਸਣ, ਰੁੱਖ ਦੱਸਣ, ਨਾਲੇ ਛਾਵਾਂ। ਹੁਣ ਆਪਾਂ ਖੜ੍ਹੇ ਹਾਂ ਰਾਮਾ ਮੰਡੀ ਵਾਲੇ ਰਾਹ ਦੇ ਉੱਤੇ। ਇੱਥੇ ਬੱਸਾਂ ਰੁਕਦੀਆਂ ਤੇ ਇੱਧਰੋਂ ਹੀ ਇੱਕ ਗੁਰਦੁਆਰੇ ਸਾਹਿਬ ਨੂੰ ਰਾਹ ਜਾਂਦਾ ਹੈ, ਜਿਹਦਾ ਨਾਮ ਆ ਤੱਲਣ ਸਾਹਿਬ, ਜਿੱਥੇ ਉਹ ਜਹਾਜ਼ ਚੜ੍ਹਦੇ ਹੁੰਦੇ ਸੀ। ਹੁਣ ਚੱਲਦੇ ਹਾਂ ਅੱਗੇ। ਸਾਹਮਣੇ ਆਪਾਂ ਨੂੰ ਫਰੇਮ ਦੇ ਵਿੱਚ ਇੱਕ ਬੰਦਾ ਦਿਖਦਾ, ਇੱਕ ਸਾਈਕਲ ਦਿਖਦਾ, ਇੱਕ ਫੁੱਲ ਦਿਖਦਾ ਤੇ ਇੱਕ ਉਹਦਾ ਉਹ ਹਥਿਆਰ ਦਿਖਦਾ ਜਿਹਦੇ ਨਾਲ ਉਹ ਰੋਜੀ ਰੋਟੀ ਕਮਾਉਂਦਾ ਪਿਆ ਆ। ਇਸ ਟਾਈਮ ਆਪਾਂ ਕਰਤਾਰਪੁਰ ਨੂੰ ਜਾਂਦੇ ਹੋਏ ਤੇ ਮੈਂ ਥੋੜ੍ਹਾ ਜਿਹਾ ਜੀਟੀ ਰੋਡ ਤੋਂ ਹਟਵਾਂ ਆਇਆ ਸੀ ਕੁਛ ਅਲੱਗ ਦੇਖਣ ਦੇ ਲਈ, ਤੇ ਉੱਥੇ ਮੈਨੂੰ ਇਹ ਵਾਲੀ ਸੀਨ ਦੇਖਣ ਨੂੰ ਮਿਲਿਆ ਜਿਹੜਾ ਮੈਨੂੰ ਬਹੁਤ ਵਧੀਆ ਲੱਗਿਆ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ।
ਇਸ ਟਾਈਮ ਵੱਜ ਚੁੱਕੇ ਆ 8 ਤੇ 40 ਕੁ ਕਿਲੋਮੀਟਰ ਦੇ ਆਸ-ਪਾਸ ਆਪਾਂ ਕਰ ਚੁੱਕੇ ਹਾਂ, 40 ਤੇ 38 ਦੇ ਆਸ-ਪਾਸ। ਤੇ ਇੱਥੇ ਹੋਟਲ ਆ ਇੱਕ, ਚਾਹ ਪੀਣ ਲੱਗਾ ਸੀ ਤੇ ਪੈਸੇ ਟੁੱਟੇ ਹੈ ਨਹੀਂ ਗੇ, ਇਸ ਕਰਕੇ ਕੰਮ ਕੈਂਸਲ ਹੋ ਗਿਆ। ਸਵੇਰ ਦੀ ਚਾਹ ਵਗੈਰਾ ਨਹੀਂ ਪੀਤੀ ਹੈਗੀ, ਘਰੋਂ ਵੀ ਇੱਦਾਂ ਤੁਰਿਆ ਸੀ। ਢਾਬਾ ਦਿਖਾਨਾ।
ਇਸ ਟਾਈਮ ਆਪਾਂ ਨੂੰ ਫਰੇਮ ਦੇ ਵਿੱਚ ਦਿਖਦੀਆਂ ਪਈਆਂ ਗਣੇਸ਼ ਭਗਵਾਨ ਦੀਆਂ ਦੋ ਮੂਰਤੀਆਂ, ਜਿਹੜੀਆਂ ਮੈਨੂੰ ਬਹੁਤ ਸੋਹਣੀਆਂ ਲੱਗੀਆਂ ਦੇਖ ਕੇ। ਤੇ ਹੁਣ ਵੱਧਦੇ ਹਾਂ ਆਪਾਂ ਅੱਗੇ ਨੂੰ।
ਕਰਤਾਰਪੁਰ। ਕਰਤਾਰਪੁਰ ਕੋਰੀਡੋਰ ਦੇ ਬਿਲਕੁਲ ਸਾਹਮਣੇ ਬੈਠਾ ਆ, ਜਿੱਥੇ ਮਿਊਜ਼ੀਅਮ ਟਾਈਪ ਚੀਜ਼ਾਂ ਬਣੀਆਂ ਹੋਈਆਂ।
ਇੱਥੋਂ ਬਚਦਾ ਆ 65 ਕਿਲੋਮੀਟਰ ਤੇ ਹੁਣ ਆਪਾਂ ਚੱਲਦੇ ਆਂ। ਮੈਂ ਪਾਣੀ ਪੀਣ ਲਈ ਇੱਥੇ ਰੁਕਿਆ ਸੀ। ਚੱਲਦੇ ਆਂ ਜਾ ਕੇ ਪਹਿਲਾਂ ਚਾਹ ਚੂਹ ਪੀਂਦੇ ਹਾਂ ਕਿਤੇ। ਟਾਈਮ ਹੋ ਗਿਆ 8:30 ਤੇ ਸਵੇਰ ਦੀ ਚਾਹ ਨਹੀਂ ਪੀਤੀ। ਚੱਲਦੇ ਆਂ ਯਾਰ।
ਇਹ ਮੈਂ ਵੀਡੀਓ ਦੇ ਵਿੱਚ ਦੇਖਿਆ ਸੀ ਇਹੀ ਰੂਟ ਦੇ ਉੱਤੇ, ਤੇ ਹੁਣ ਆਪਾਂ ਨੂੰ ਅਸਲੀ 'ਚ ਦੇਖਣ ਨੂੰ ਮਿਲ ਗਿਆ। ਹੜ੍ਹਾਂ ਤੋਂ ਬਾਅਦ ਦੇਖੋ ਕਿੱਦਾਂ ਦਾ ਹਾਲ ਕਰ ਗਿਆ ਹੈ ਪਾਣੀ ਤੇ ਕਿੰਨਾ ਨੁਕਸਾਨ ਹੋ ਗਿਆ ਪੰਜਾਬ ਦਾ ਤੇ ਕਿੰਨਾ ਕੁਝ ਹੋ ਗਿਆ। ਪਰ ਉਹਦੇ ਵਿੱਚ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਵੀ ਨਿਕਲ ਕੇ ਆਪਣੇ ਸਾਹਮਣੇ ਆਈਆਂ ਆ।
ਹੁਣ ਟਾਈਮ ਵੱਜ ਚੁੱਕਿਆ 9:30 ਦੇ ਆਸ-ਪਾਸ ਆ, 10 ਵੱਜਣ ਵਾਲੇ ਹੀ ਆ ਤੇ ਆਪਾਂ ਕੋਈ 55 ਕਿਲੋਮੀਟਰ ਰਹਿੰਦਾ ਹੋਣਾ ਆ। ਤੇ ਮੈਂ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਦੇਖੀਆਂ, ਸਿੱਖੀਆਂ। ਇੱਕ ਜਿਵੇਂ ਕਿ ਹੁਣ ਆਪਾਂ ਪੰਜਾਬ ਦੇ ਵਿੱਚ ਬਹੁਤ ਜਗ੍ਹਾ ਤੇ ਹੜ੍ਹ ਆ ਗਏ, ਹੜ੍ਹ ਨਾਲ ਬਹੁਤ ਸਾਰਾ ਨੁਕਸਾਨ ਹੋ ਗਿਆ ਤੇ ਉਹਦੇ ਨਾਲ ਜਿਹੜੀ ਚੀਜ਼ ਇੱਕ ਨਿਕਲ ਕੇ ਸਾਹਮਣੇ ਆਈ, ਆਪਣੀ ਇਨਸਾਨੀਅਤ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਆਪਾਂ ਇਨਸਾਨ ਨੂੰ ਦੇਖਦੇ ਹਾਂ, ਫਿਰ ਦੂਜੀ ਸੋਚਣੀ ਸੋਚਦੇ ਹਾਂ। ਜਿਵੇਂ ਹੁਣ ਮੈਂ ਰੋਡ ਦੇ ਉੱਤੇ ਸਫ਼ਰ ਕਰ ਰਿਹਾ ਸੀ, ਪਿੱਛੇ ਇੱਕ ਢਾਬੇ ਵਾਲਾ ਸੀ ਜਿਹਨੇ ਲਿਖ ਕੇ ਲਾਇਆ ਹੋਇਆ ਹੈ ਕਿ ਹੜ੍ਹ ਪੀੜਤਾਂ ਲਈ ਜਿਹੜਾ ਲੰਗਰ ਸੇਵਾ ਬਿਲਕੁਲ ਫ੍ਰੀ ਹੈ। ਜਿਵੇਂ ਉੱਥੇ ਉਹਦੀ ਜਗ੍ਹਾ ਕੋਈ ਹੋਰ ਹੁੰਦਾ, ਕਈ ਕਦੇ ਮਾਇੰਡ 'ਚ ਬੰਦੇ ਦੇ ਆ ਜਾਂਦਾ ਹੈ ਕਿ ਇਹ ਸਹੀ ਮੌਕਾ ਹੈ, ਹੁਣ ਆਪਾਂ ਪੈਸਾ ਕਮਾ ਸਕਦੇ ਹਾਂ ਇੱਥੋਂ। ਪਰ ਉਹਨੇ ਉੱਦਾਂ ਨਹੀਂ ਕੀਤਾ, ਉਹਨੇ ਇਹ ਸੋਚਿਆ ਕਿ ਪਹਿਲੇ ਇਨਸਾਨੀਅਤ ਜ਼ਰੂਰੀ ਆ ਤੇ ਹੜ੍ਹ ਪੀੜਤਾਂ ਲਈ ਤੇ ਲੰਗਰ ਦੀ ਸੇਵਾ ਫ੍ਰੀ ਆ। ਇਹ ਵੀ ਇੱਕ ਚੰਗੀ ਚੀਜ਼ ਲੱਗੀ। ਦੂਜਾ ਮੈਂ ਆਉਂਦੇ ਤੇ ਮੇਰਾ ਉਹ ਮੋਬਾਈਲ ਡੇਟਾ ਖਤਮ ਹੋ ਗਿਆ ਸੀ। ਹੁਣ ਜੇ ਇਹ ਮਹੀਨੇ ਵਾਲਾ ਪੈਕ ਜਿਹੜਾ ਹੁੰਦਾ, ਹੁਣ ਇਹ ਇੱਕ ਬੰਦਾ ਮੁੰਡਾ ਮਿਲਿਆ, ਮੈਂ ਸਿਰਫ ਇੱਕ ਵਾਰੀ ਉਹਨੂੰ ਕਿਹਾ ਤੇ ਉਹਨੇ ਨਾਲੇ ਮੇਰਾ ਰਿਚਾਰਜ ਕਰਤਾ। ਦੇਖ ਲਓ, ਇੱਕ ਸਿੰਪਲ ਚੀਜ਼ ਆ, ਬੰਦੇ ਦੀ ਹੈਲਪ ਕਰਨ ਲੱਗਿਆ ਬੰਦੇ ਵੱਧ ਕੇ ਆ ਜਾਂਦੇ ਅੱਗੇ ਨੂੰ। ਆਹ ਟਾਹਲੀ ਦੇ ਰੁੱਖ ਆ ਇੱਥੇ ਤੇ ਉਹ ਸਾਹਮਣੇ ਇੱਕ ਪਿੱਪਲ ਆ, ਪਿੱਪਲ ਆ ਸ਼ਾਇਦ ਪਿਲਕਣ ਆ, ਪਿੱਪਲ ਹੀ ਆ। ਇਹ ਆਪਣਾ ਸਾਈਕਲ ਖੜਾ ਹੈ।
ਇਸ ਟਾਈਮ ਆਪਾਂ ਪਾਰ ਕਰਨ ਲੱਗੇ ਹਾਂ ਬਿਆਸ, ਤੇ ਬਿਆਸ ਦੇ ਪਾਰ ਕਰਦਿਆਂ ਹੀ ਆਪਾਂ ਦੁਆਬੇ ਨੂੰ ਛੱਡ ਕੇ ਐਂਟਰ ਹੋ ਜਾਵਾਂਗੇ ਮਾਝੇ ਦੇ ਵਿੱਚ। ਤੇ ਹੁਣ ਆਪਾਂ ਅੱਗੇ ਨੂੰ ਚੱਲਦੇ ਹਾਂ ਤੇ ਚੱਲਦੇ ਹਾਂ।
ਤੇ ਇਹ ਸ਼ਾਟ ਮੈਂ ਸਪੈਸ਼ਲੀ ਦਿਖਾਉਣਾ ਚਾਹੁੰਦਾ ਕਿ ਇੱਦਾਂ ਦੇ ਮੈਨੂੰ ਬਹੁਤ ਸਾਰੇ ਟਰੈਕਟਰ ਹੁਣ ਤੱਕ ਰਾਹ ਦੇ ਵਿੱਚ ਦਿਖ ਚੁੱਕੇ ਆ, ਜੋ ਕਿ ਹੜ੍ਹ ਪ੍ਰਭਾਵਿਤ ਏਰੀਏ ਲਈ ਸੇਵਾ ਲੈ ਕੇ ਜਾ ਰਹੇ ਆ। ਇਹ ਸ਼ਾਇਦ ਵੀਰ ਪੱਠਿਆਂ ਦੀ ਸੇਵਾ ਲੈ ਕੇ ਜਾ ਰਹੇ ਆ ਤੇ ਇਹ ਉੱਧਰ ਚਾਹ ਪੀਣ ਗਏ ਹੋਣੇ ਆ। ਤੇ ਹੁਣ ਆਪਣੇ ਸਾਹਮਣੇ ਆ ਗੋਲਡਨ ਗੇਟ, ਯਾਨੀ ਕਿ ਆਪਾਂ ਅੰਮ੍ਰਿਤਸਰ ਦੇ ਵਿੱਚ ਦਾਖਲ ਹੋ ਚੁੱਕੇ ਆ, ਐਂਟਰ ਕਰ ਚੁੱਕੇ ਆ। ਤੇ ਅੱਜ ਆਪਾਂ ਇੱਥੇ ਰੁਕਾਂਗੇ ਤੇ ਅੱਗੇ ਜਾ ਕੇ ਜਿਹੜਾ ਸਾਈਕਲ ਆ ਉਹ ਲਾਵਾਂਗੇ ਸਾਈਕਲ ਸਟੈਂਡ 'ਤੇ ਤੇ ਚੱਲਦੇ ਹਾਂ ਦਰਬਾਰ ਸਾਹਿਬ।
ਤੇ ਇਹਦੇ ਨਾਲ ਹੀ ਅੱਜ ਦਾ ਆਪਣਾ ਸਫ਼ਰ ਹੋਇਆ ਪੂਰਾ। ਤੇ ਅੱਜ ਆਪਾਂ 100 ਕਿਲੋਮੀਟਰ ਤੋਂ ਵੱਧ ਹੀ ਸਾਈਕਲ ਰਾਈਡ ਕੀਤੀ ਹੋਣੀ ਆ, ਜਿਹਦੇ ਵਿੱਚ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਦੇਖੀਆਂ, ਸੋਚੀਆਂ, ਸਮਝੀਆਂ। ਤੇ ਨਾਲੇ ਸਾਈਕਲ ਲਾਤਾ ਹੈ ਆਪਾਂ ਸਾਈਕਲ ਸਟੈਂਡ 'ਤੇ। ਤੇ ਅੱਜ ਦੀ ਰਾਤ ਆਪਾਂ ਰੁਕਾਂਗੇ ਦਰਬਾਰ ਸਾਹਿਬ। ਵੀਡੀਓ ਇੱਥੇ ਖਤਮ ਨਹੀਂ ਹੋਈ, ਮਿਲਦੇ ਹਾਂ ਕੱਲ੍ਹ ਨੂੰ, ਕਿਉਂਕਿ ਕੱਲ੍ਹ ਦੀ ਵੀਡੀਓ ਬਾਕੀ ਆ।